ਬਿਜਲੀ ਦੇ ਲੱਗ ਰਹੇ ਲੰਮੇ ਲੰਮੇ ਕੱਟਾਂ ਤੋਂ ਦੁਖੀ ਹੋ ਕੇ ਨਜ਼ਦੀਕੀ ਪਿੰਡ ਮਾੜੀ ਟਾਂਡਾ ਦੇ ਲੋਕਾਂ ਨੇ ਸਰਪੰਚ ਕੁਲਜੀਤ ਸਿੰਘ ਅਤੇ ਪ੍ਰਧਾਨ ਜਸਵੰਤ ਸਿੰਘ ਦੀ ਅਗਵਾਈ ਹੇਠ ਬਿਜਲੀ ਦਫ਼ਤਰ ਸ੍ਰੀ ਹਰਗੋਬਿੰਦਪੁਰ ਸਾਹਿਬ ਦਾ ਕੀਤਾ ਘਿਰਾਓ। ਇਸ ਮੌਕੇ ਸਤਨਾਮ ਸਿੰਘ, ਰੁਪਿੰਦਰ ਸਿੰਘ ਰੋਮੀ, ਸੂਬੇਦਾਰ ਕਰਨੈਲ ਸਿੰਘ, ਕੈਪਟਨ ਸੁਖਜਿੰਦਰ ਸਿੰਘ, ਅਮਰਿੰਦਰ ਸਿੰਘ, ਮੈਂਬਰ ਪੰਚਾਇਤ ਜਗਜੀਤ ਸਿੰਘ, ਮੈਂਬਰ ਪੰਚਾਇਤ ਬਲਕਾਰ ਸਿੰਘ, ਮੈਂਬਰ ਪੰਚਾਇਤ ਬਲਵਿੰਦਰ ਸਿੰਘ, ਬਲਜਿੰਦਰ ਸਿੰਘ, ਸੁਰਿੰਦਰ ਸਿੰਘ ਅਤੇ ਸੁਜਾਨ ਸਿੰਘ ਹਾਜ਼ਰ ਸਨ। ਗੁੱਸੇ ਵਿੱਚ ਆਏ ਲੋਕਾਂ ਨੇ ਐਸਡੀਓ ਬਿਜਲੀ ਬੋਰਡ ਦੇ ਦਫ਼ਤਰ ਦੀ ਵੀ ਕੱਟੀ ਬਿਜਲੀ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਆਓ ਵੇਖਦੇ ਹਾਂ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਪੱਤਰਕਾਰ ਰੋਹਿਤ ਕੁਮਾਰ ਡੋਗਰਾ ਦੀ ਵਿਸ਼ੇਸ਼ ਰਿਪੋਰਟ।
ਪਹੁੰਚੇ, ਬਿਜਲੀ ਘਰ ਕੀ ਮਸਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਮਾੜੀ ਟਾਂਡਾ। ਅੱਜ ਜੋ ਇੱਥੇ ਸਾਡਾ ਇਕੱਠ ਇਕੱਤਰ ਹੋਇਆ ਹੈ, ਇਸ ਇਹਦਾ ਮੇਨ ਮੁੱਦਾ ਇਹ ਹੈ ਕਿ ਬਿਜਲੀ ਦੀ ਸਮੱਸਿਆ ਕਾਫੀ ਲੰਮੇ ਸਮੇਂ ਤੋਂ, ਇਹ ਤਿੰਨ ਚਾਰ ਦਿਨ ਹੋ ਗਏ, ਬਿਜਲੀ ਜਿਹੜੀ ਉਹ ਸੋਲਾਂ ਸੋਲਾਂ ਘੰਟੇ ਗੁੱਲ ਰਹਿੰਦੀ ਹੈ। ਸਾਡੇ ਪਿੰਡ ਦਾ ਮਸਲਾ ਇਹ ਹੈ, ਸਾਡੇ ਪਿੰਡ ਦੇ ਤਕਰੀਬਨ ਪੰਜਾਹ ਪਰਸੈਂਟ ਜਿਹੜੇ ਬਜ਼ੁਰਗ ਘਰ ਰਹਿੰਦੇ ਹੈ, ਪੰਜਾਹ ਪਰਸੈਂਟ ਘਰ ਖਾਲੀ ਹੈ, ਬਾਕੀ ਬੱਚ- ਅਜੇ ਨੌਜਵਾਨ ਹੈਗੇ ਆ। ਉਹ ਪੰਜਾਹ ਪਰਸੈਂਟ ਜਿਹੜੇ ਬਜ਼ੁਰਗ ਘਰ ਰਹਿੰਦੇ ਆ, ਉਹਨਾਂ ਚੋਂ ਕੁਝ ਬਿਮਾਰ ਹੈ, ਉਹਨਾਂ ਕਈਆਂ ਦੇ ਘਰ ਜਨਰੇਟਰ ਵੀ ਨਹੀਂ ਹੈਗਾ, ਉਹ ਜਨਰੇਟਰ ਚਲਾਉਣ ਵਿੱਚ ਅਸਮਰਥ ਹੈ। ਅਸਾਂ ਹਾਰ ਕੇ ਆਖਰੀ ਵਾਰ ਇਹ ਆਪਾਂ ਇੱਥੇ ਇਹ ਸੰਘਰਸ਼ ਜਿਹੜਾ ਬਿਜਲੀ ਦਾ ਕੀਤਾ। ਇੱਥੇ ਸਵੇਰ ਤੋਂ ਆਪਾਂ ਤਕਰੀਬਨ ਦੋ ਘੰਟੇ ਹੋ ਗਏ ਇੱਥੇ ਧਰਨਾ ਲਾਇਆ ਬਿਜਲੀ ਦੀ ਪ੍ਰੋਬਲਮ ਨੂੰ ਸਾਲਵ ਕਰਨ ਵਾਸਤੇ। ਸਾਡੇ ਜਿਹੜੀਆਂ ਲਾਈਨਾਂ ਵੈ, ਖੰਭੇ ਬੜੇ ਪੁਰਾਣੇ ਲੱਗੇ ਹੋਏ ਆ, ਉਹ ਸਹੀ ਕੀਤੇ ਜਾਣ ਤਾਂ ਜੋ ਜਿਹੜੀ ਬਿਜਲੀ ਦੀ ਸਮੱਸਿਆ ਹਨੇਰੀ ਆਉਣ ਦੇ ਕਾਰਨ ਜਾਂ ਬਾਰਿਸ਼ ਆਉਣ ਦੇ ਕਾਰਨ ਇਹ ਜਿਹੜੀ ਬਿਜਲੀ ਸਾਡੀ ਉਹ ਗੁੰਮ ਹੋ ਜਾਂਦੀ ਹੈ, ਅ, ਗੁੱਲ ਹੋ ਜਾਂਦੀ ਹੈ, ਉਹਦੀ ਜਿਹੜਾ ਮਸਲਾ ਹੱਲ ਕੀਤਾ ਜਾਵੇ।
ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅਧਿਕਾਰੀ ਨਾਲ ਗੱਲਬਾਤ ਹੋਈ ਹੈ। ਅਧਿਕਾਰੀ ਅਸੀਂ ਆਪਣੀ ਪ੍ਰੋਬਲਮ ਦੱਸੀ ਦੀ ਹੈ, ਉਹ ਅੱਗੇ ਸਾਨੂੰ ਆਪਣੀ ਪ੍ਰੋਬਲਮ ਦੱਸਦੇ ਵੀ ਸਾਡੇ ਕੋਲ ਸਟਾਫ ਹੈ ਨਹੀਂ। ਅਗਰ ਉਹਨਾਂ ਕੋਲ ਸਟਾਫ ਹੈ ਨਹੀਂ ਹੈ ਤਾਂ ਇਹ ਉਹਨਾਂ ਦੀ ਆਪਣੀ ਸਮੱਸਿਆ ਹੈ, ਪਰ ਜਿਹੜੀ ਸਾਡੀ ਸਮੱਸਿਆ ਹੈ, ਉਹ ਲਾਈਟ ਦੀ ਹੈਗੀ ਹੈ। ਬਾਕੀ ਉਹ ਅਸੀਂ ਮੰਗ ਇਹ ਕੀਤੀ ਹੈ, ਸਾਡੀ ਜਿਹੜੀ ਇਹ ਲਾਈਟ ਦੀ ਸਮੱਸਿਆ ਹੈ, ਇਹ ਚੌਵੀ ਘੰਟੇ ਲਾਈਨ ਪਈ ਹੋਈ ਹੈ। ਚੌਵੀ ਘੰਟੇ ਲਾਈਨ ਪੈਣ ਤੋਂ ਬਾਅਦ ਵੀ ਸਾਡੇ ਜਿਹੜੇ ਪਿੰਡਾਂ ਦੀ ਲਾਈਟ ਉਹ ਜਾਂਦੀ ਹੈ। ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਵਿੱਚ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਨੁਕਸਾਨ ਹੋ ਰਿਹਾ। ਬਾਕੀ ਜਿਹੜਾ ਗਰਮੀ ਜਿਹੜੀ ਲੱਗ ਰਹੀ ਹੈ ਤੁਹਾਨੂੰ, ਬਜ਼ੁਰਗਾਂ ਨੂੰ ਲੱਗ ਰਹੀ ਹੈ, ਉਹ ਤਾਂ ਤੁਹਾਨੂੰ ਪਤਾ ਹੈ। ਆਪਾਂ ਅਸੀਂ ਸਵੇਰ ਦੇ ਇੱਥੇ ਬੈਠੇ ਹਾਂ। ਜੇ ਸਾਡੀ ਇਹ ਅੱਜ ਇਹ ਬਿਜਲੀ ਮਹਿਕਮੇ ਨੇ, ਐਸਡੀਓ ਸਾਹਿਬ ਨੇ ਕੋਈ ਇਹਦੀ ਉਚਿਤ ਕਾਰਵਾਈ ਨਹੀਂ ਕੀਤੀ, ਜਾਂ ਆਪਾਂ ਇਹ ਸੜਕਾਂ ਵੀ ਰੋਕ ਸਕਦੇ ਹਾਂ ਜਾਂ ਐਸਕੀ ਐਕਸੀਅਨ ਸਾਹਿਬ ਇੱਥੇ ਆਉਣਗੇ। ਔਰ ਹਲਕੇ ਦੇ ਐਮਐਲਏ ਸਾਹਿਬ ਨੂੰ ਵੀ ਆਪਾਂ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਥੋੜਾ ਇਸ ਜੋ ਇਲਾਕਾ ਪਿਛੜਾ ਇਲਾਕਾ, ਕੰਢੀ ਇਲਾਕਾ ਹੈ, ਅ, ਪਿੰਡ ਮਾੜੀ ਟਾਂਡਾ ਸਾਹਿਬ, ਇਹਨਾਂ ਨੂੰ ਵੀ ਥੋੜੀ ਜਿਹੀ ਤੁਸੀਂ ਅ, ਤਵੱਜਾ ਦਿਓ ਔਰ ਜੇ ਉਹ ਲਾਈਟ ਦੇ ਪ੍ਰਬੰਧ ਹੈ ਇਹ ਕਾਮਯਾਬ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਮਸਲਾ ਹੈ ਤੁਹਾਡਾ ਜੀ, ਇੱਥੇ ਆਏ ਹੋ?
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਕਵਰਡ ਏਰੀਆ ਦੇ ਆ, ਦਰਿਆਈ ਦੇ ਦਰਿਆ ਦੇ ਕੰਢੇ ਤੇ ਅਸੀਂ ਰਹਿਣ ਵਾਲੇ ਆ। ਸਾਰੇ ਪਿੰਡ ਜਿੰਨੇ ਵੀ ਆ, ਬੱਲੜਵਾਲ ਪੁਰਾਣਾ, ਬੱਲ ਮਾੜੀ ਟਾਂਡਾ, ਘੋਲ, ਬਾਗੇ, ਕਪੂਰਾ, ਫਿਰ ਇੱਧਰ ਗਾਲੋਵਾਲ, ਤਲਵਾੜਾ, ਇਹ ਸਾਰੇ ਪ- ਬੰਦੇ ਜਿਹੜੇ ਸਾਰੇ ਪਿੰਡ ਬਿਜਲੀ ਤੋਂ ਇੰਨੀ ਪ੍ਰੋਬਲਮ ਜਾਂ ਸਤਾਰਾਂ ਅਠਾਰਾਂ ਅਠਾਰਾਂ ਘੰਟੇ ਬਿਜਲੀ ਜਿਹੜੀ ਆ ਬੰਦ ਰਹਿੰਦੀ ਆ। ਜੇ ਹਨੇਰੀ ਆਉਂਦੀ ਆ, ਰਾਤ ਦੋ ਵਜੇ ਆਉਂਦੀ ਆ ਤੇ ਬੱਤੀ ਸ਼ਾਮੀ ਬੰਦ ਕੀਤੀ ਜਾਂਦੀ ਹੈ। ਫਿਰ ਜੇ ਤੁ- ਤੁਸੀਂ ਦਸ ਵਜੇ ਠੀਕ ਕਰ ਦਿਓ, ਬੱਤੀ ਸ਼ਾਮ ਨੂੰ ਚਾਰ ਪੰਜ ਵਜੇ ਠੀਕ ਹੁੰਦੀ ਆ। ਨਿੱਕੇ ਨਿੱਕੇ ਬੱਚੇ ਆ ਪਿੰਡਾਂ 'ਚ, ਮੁੰਡਾ ਤੇ ਕੋਈ ਰਿਹਾ ਨਹੀਂਗਾ, ਬਜ਼ੁਰਗ ਰਹਿ ਰਹੇ ਆ। ਕੋਈ ਕਿਸੇ ਕੋਲ ਜਨਰੇਟਰ ਹੈ ਨਹੀਂਗਾ, ਕਿਸੇ ਕੋਲ ਕੁਝ ਹੈ ਨਹੀਂਗਾ। ਇਹ ਬਜ਼ੁਰਗ ਜਿਹੜੇ ਬੱਚੇ ਨਿੱਕੇ ਨਿੱਕੇ ਕਿਹੜੇ ਹਾਲਤਾਂ 'ਚ ਉੱਥੇ ਆਪਣਾ ਜੀਵਨ ਬਿਤਾ ਰਹੇ ਆ। ਬਿਜਲੀ ਬੋਰਡ ਨੂੰ ਕੋਈ ਇਹਦੇ ਬੜੀਆਂ ਦਰਖਾਸਤਾਂ ਦਿੱਤੀਆਂ, ਬੇਨਤੀਆਂ ਕੀਤੀਆਂ, ਪਰ ਇਹਨਾਂ ਦੇ ਖੁਰਕ ਵੀ ਨਹੀਂ ਹੋਈ। ਇਹਨਾਂ ਦੀ ਕੀ ਪ੍ਰੋ- ਉਹ ਆਪਣੀ ਪ੍ਰੋਬਲਮ ਦੱਸੀ ਜਾਂਦੇ ਆ। ਸਰਕਾਰ ਨੂੰ ਵੀ ਚਾਹੀਦਾ ਕਿ ਇੱਥੇ ਬੰਦੇ ਭਰਤੀ ਕੀਤੇ ਜਾਣ। ਬੜੇ ਬੜੇ ਪੜ੍ਹੇ ਲਿਖੇ ਪਿੰਡ ਪਿੰਡਾਂ 'ਚ ਨੌਜਵਾਨ ਜਿਹੜੇ ਆ ਫਿਰ ਰਹੇ ਆ, ਪਰ ਇਹ ਭਰਤੀ ਨਹੀਂ ਕੀਤੇ ਜਾਏ ਇਹਨਾਂ ਨੂੰ।